ਕੀ ਮਾਹੌਲ ਆ ਪਿੰਡ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ? ਇਸ ਵਾਰ ਕਿਹੜੀ ਪਾਰਟੀ ਦਾ ਜ਼ਿਆਦਾ ਮਾਹੌਲ ਲੱਗਦਾ?
ਹਾਲੇ ਤੱਕ ਤਾਂ ਕੋਈ ਪਤਾ ਨਹੀਂ ਚੱਲ ਰਿਹਾ ਵੀ ਕੀ ਮਾਹੌਲ ਬਣਨਾ ਹੈ। ਮਾਹੌਲ ਮੌਕੇ ਤੇ ਉਗੜੂਗਾ, ਹਾਲੇ ਤਾਂ ਚਾਹ ਦੀ ਪਤੀਲੀ ਧਰੀ ਹੋਈ ਹੈ, ਜਦੋਂ ਡੂੰਡਾ ਪਿਆ ਉਦੋਂ ਪਤਾ ਲੱਗੂ।
ਮੁੱਖ ਮੰਤਰੀ ਭਗਵੰਤ ਮਾਨ ਦਾ ਪਿੰਡ ਹੈ, ਕੰਮਾਂ ਨੂੰ ਲੈ ਕੇ ਜੇਕਰ ਗੱਲ ਕਰੀਏ ਕਿੰਨੇ ਕੰਮ ਹੋਏ ਪਿੰਡ ਦੇ ਵਿੱਚ?
ਕੰਮ ਤਾਂ ਜੀ ਕਿਹੜੀ ਸੜਕ ਆਏ ਹੋ ਤੁਸੀਂ?
ਅਸੀਂ ਵੀਰ ਕਲਾਂ ਵਾਲੀ ਆਏ।
ਵੀਰ ਕਲਾਂ ਵਾਲੀ ਸੜਕ ਆਏ, ਦੋ ਵਾਰੀ ਤਾਂ ਸੀਐਮ ਦੇ ਜਨਮ ਦਿਨ ਤੇ ਬਣ ਗਈ, ਪਹਿਲਾਂ ਐਮਪੀ ਦੇ ਜਨਮ ਦਿਨ ਤੇ ਬਣਦੀ ਰਹੀ ਹੈ ਉਹ। ਉਹ ਦੇਖ ਲਓ ਤੁਸੀਂ, ਸੜਕ ਦੇਖੀ ਹੋਊ ਤੁਸੀਂ ਨੇ ਵੀ ਵੀਰ ਕਲਾਂ ਤੋਂ ਸਤੌਜ ਨੂੰ ਆਉਂਦੀ ਆ। ਮੈਨੂੰ ਐਂ ਲੱਗਦਾ ਵੀ ਸ਼ਾਇਦ ਕੋਈ ਹੁਣ ਜ਼ਮਾਨਾ ਜਿਹਾ ਪਤਾ ਲੱਗਿਆ ਵੀ ਸਾਧਨ ਸੂਧਨ ਤਾਂ ਹੁੰਦੇ ਨੇ, ਨਹੀਂ ਐ ਨਹੀਂ ਪਤਾ ਜਨਾਨੀ ਦੇ ਪੰਜਵੇਂ ਮਹੀਨੇ ਬੱਚਾ ਹੋ ਜੇ, ਉਹ ਸੜਕ ਤੇ ਲੰਘਾਉਣਾ ਹੋਵੇ।
ਪਿਛਲੀਆਂ ਦੋ ਚੋਣਾਂ ਨੂੰ ਲੈ ਕੇ ਇੱਥੇ ਪੋਲਿੰਗ ਬੂਥ ਵੀ ਜਿਹੜੇ ਨਹੀਂ ਲੱਗੇ ਐਂਟੀ ਧੜੇ ਦੇ, ਵਿਰੋਧੀ ਪਾਰਟੀਆਂ ਦੇ। ਮੁੱਖ ਮੰਤਰੀ ਭਗਵੰਤ ਮਾਨ ਖੁਦ ਅਪੀਲ ਕਰਦੇ ਰਹੇ ਨੇ ਕਿ ਵਿਰੋਧੀ ਪਾਰਟੀਆਂ ਦੇ ਪੋਲਿੰਗ ਬੂਥ ਨਾ ਲੱਗਣ। ਇਸ ਵਾਰ ਲੱਗੂਗਾ ਵਿ- ਵਿਰੋਧੀ ਪਾਰਟੀ ਦਾ ਪੋਲਿੰਗ ਬੂਥ?
ਦੇਖੋ ਜੀ, ਲੱਗਣਗੀ। ਐਤਕੀ ਵਾਰ ਲੱਗਦਾ ਵੀ ਸਾਰਿਆਂ ਦੇ ਪੋਲਿੰਗ ਲੱਗਣਗੇ, ਕਿਤੇ ਭਗਵੰਤ ਮਾਨ ਵਾਲਾ ਨਾ ਰਹਿ ਜੇ, ਹੋ ਸਕਦਾ ਵੀ ਝਾੜੂ ਵਾਲਾ ਨਾ ਰਹਿ ਜੇ ਕਿਤੇ, ਵੀ ਦੂਜੇ ਤਾਂ ਲੱਗਣਗੇ।
ਕਿੰਨੀ ਵੋਟ ਹੈ ਪਿੰਡ ਦੇ ਵਿੱਚ?
ਪੱਚੀ ਸੌ ਵੋਟ ਹੈ।
ਕੀ ਲੱਗਦਾ ਫਿਰ ਵੀ, ਤੁਹਾਡਾ ਤਜਰਬਾ ਹੈ ਲੰਮਾ, ਇਸ ਵਾਰ ਕੀ ਕਹਿੰਦਾ ਪਿੰਡ, ਕਿੱਧਰ ਜਾਊ ਵੋਟ ਜ਼ਿਆਦਾ?
ਪਿੰਡ ਅਸਲ ਟਾਈਮ ਦੀ ਖੇਡ ਹੈਗੀ। ਇਹਨਾਂ ਨੇ ਤਾਂ ਆਪਦੀਆਂ ਗੇਮਾਂ ਖੇਡ ਲਈਆਂ, ਹੁਣ ਪਿੰਡਾਂ ਵਾਲਿਆਂ ਨੇ ਤੇ ਸ਼ਹਿਰਾਂ ਵਾਲਿਆਂ ਨੇ ਖੇਡਣੀਆਂ ਨੇ। ਇਹਨਾਂ ਨੇ ਤਾਂ ਆਪਦੇ ਫਰੈਡਰ ਮੈਚ ਕਿਸੇ ਤੋਂ ਕਿਸੇ ਦੀ, ਜਿਵੇਂ ਹੁਣ ਮੁਹੰਮਦ ਸਦੀਕ ਦੀ ਟਿਕਟ ਹੀ ਕਟਾਤੀ ਉੱਥੋਂ ਅਰਮਨਜੀਤ ਅਨਮੋਲ ਨੂੰ ਜਿਤਾਉਣ ਵਾਸਤੇ। ਜੋ ਇਹੀਆਂ ਜਿਹੀਆਂ ਹਰਕਤਾਂ ਜਿਹੀਆਂ ਹੋਣ ਲੱਗੀਆਂ ਨੇ, ਫਿਰ ਲੋਕ ਵੀ ਵਿਰੋਧ ਚ ਉਤਰ ਆਉਂਦੇ ਨੇ।
ਦਲਵੀਰ ਗੋਲਡੀ ਵੀ ਆਪ 'ਚ ਸ਼ਾਮਲ ਹੋਏ ਨੇ, ਉਹਨੂੰ ਕਿਵੇਂ ਵੇਖਦੇ ਹੋ?
ਉਹ ਤਾਂ ਪਤਾ ਹੀ ਲੱਗਿਆ, ਦਿਮਾਗ ਖਰਾਬ ਹੋ ਗਿਆ, ਕਹਿੰਦੇ ਗੁੱਸਾ ਆਇਆ ਅਕਲ ਗਈ। ਦਲਬੀਰ ਗੋਲਡੀ ਦਾ ਗੁੱਸਾ ਆਉਣ ਨਾਲ ਅਕਲ ਵਗ ਗਈ। ਜਿਸ ਦੇ ਜਿਹਨੇ ਮੂਹਰੇ ਹਾਰ ਮੰਨੀ ਤੀ, ਉਸੇ ਦੇ ਪੈਰੀਂ ਡਿੱਗਣਾ ਤਾਂ ਬੇਕੂਫੀ ਹੈ, ਵਧੀਆ ਗੱਲ ਨਹੀਂ ਹੈਗੀ। ਮੈਂ ਇਹਨੂੰ ਵਧੀਆ ਗੱਲ ਨਹੀਂ ਮੰਨਦਾ। ਇਸ ਨੂੰ ਤਾਂ ਘਰੇ ਬੈਠ ਜਾਂਦਾ, ਵਧੀਆ ਗੱਲ ਤੀ।
ਕੀ ਮੰਗ ਕਰਦੇ ਹੋ? ਮੁੱਖ ਮੰਤਰੀ ਭਗਵੰਤ ਮਾਨ ਦਾ ਪਿੰਡ ਹੈ, ਵੀ ਕਿਹੜੇ ਕਿਹੜੇ ਕੰਮ ਨੇ ਜਿਹੜੇ ਪਹਿਲ ਆਧਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਪਿੰਡ 'ਚ ਕਰਨੇ ਚਾਹੀਦੇ ਨੇ?
ਉਹ ਤਾਂ ਜੀ ਕੰਮ ਤਾਂ ਸੜਕਾਂ ਦੇ ਪਹਿਲਾਂ ਤੇ ਆ ਸਕੂਲ ਦਸਵੀਂ ਦਾ ਹੀ ਖੜਾ ਹਜੇ। ਸੀਐਮ ਦੇ ਪਿੰਡ ਦਾ ਸਕੂਲ ਹੋਵੇ, ਪਹਿਲਾਂ ਤਾਂ ਐਮਪੀ ਦੀ ਕਹਿੰਦਾ ਸੀ ਪੰਜਾਬ ਸਰਕਾਰ ਦੇ ਅੰਡਰ 'ਚ ਹੈ, ਇਹ ਬਾਰ੍ਹਵੀਂ ਦਾ ਨਹੀਂ ਹੋਇਆ। ਜਿਹੜੀਆਂ ਦਸਵੀਂ ਕੁੜੀਆਂ ਕਰ ਗਈਆਂ ਉਹ ਕਿੱਥੇ ਜਾਂਦੀਆਂ ਨੇ, ਕਿੱਧਰ ਰੁਲਦੀਆਂ ਫਿਰਦੀਆਂ ਨੇ? ਇਹਨੂੰ ਬਾਰ੍ਹਵੀਂ ਦਾ ਨਹੀਂ ਕਦੋਂ ਹੁਣ ਨਹੀਂ, ਜਦੋਂ ਹੁਣ ਨਹੀਂ ਹੋਇਆ ਫਿਰ ਕਦੋਂ ਹੋਊਗਾ? ਹੁਣ ਤਾਂ ਇੰਜ ਲੱਗਦਾ ਵੀ ਮੁੱਖ ਮੰਤਰੀ ਸਾਡੇ ਪਿੰਡ ਦਾ ਹੀ ਨਹੀਂ ਹੈਗਾ, ਵੀ ਬਾਹਰਲਾ ਕਿਤੋਂ ਦਾ ਹੋਰ ਆ, ਸਾਡੇ ਪਿੰਡ ਦਾ ਨਹੀਂ ਹੈਗਾ, ਕਿਉਂ ਇੰਨਾ ਧਿਆਨ ਹੀ ਨਹੀਂ ਆਇਆ। ਸਕੂਲ ਕਹਿੰਦੇ ਵਧੀਆ ਬਣਾਉਂਦੇ ਆ। ਇੱਕ ਵੀ ਬਾਬਾ ਹੀਰਾ ਸਿੰਘ ਭੱਠਲ ਕਾਲਜ ਆ ਲਹਿਰਾ, ਤੁਸੀਂ ਗਏ ਹੋਵੋਗੇ ਸ਼ਾਇਦ ਕਿਤੇ। ਇਹ ਕਹਿੰਦੇ ਅਸੀਂ ਯੂਪੀਐਸਸੀ ਕਰਾਇਆ ਕਰਾਂਗੇ। ਇੰਜੀਨੀਅਰ ਕਾਲਜ ਬੰਦ ਕਰਤਾ, ਜਿਹੜਾ ਕੋਈ ਗਰੀਬ ਜਵਾਕ ਇੱਥੋਂ ਲਵੇ ਲਾਉਣ ਵਾਲਾ ਸਰਕਾਰੀ 'ਚ ਬਣ ਜਾਂਦਾ ਸੀ, ਉਹਦੇ ਇੱਕ ਦੋ ਤਾਂ ਟੀਚਰ ਆਤਮ ਹੱਤਿਆ ਕਰ ਗਏ। ਦੱਸੋ, ਇਹ ਯੂਪੀਐਸਸੀ ਕਰਾਉਣ ਵਾਲੇ ਲੱਛਣ ਤਾਂ ਦੀਂਦੇ ਨਹੀਂ ਹੈਗੇ, ਉਹਨੂੰ ਚਲਾ ਨਹੀਂ ਸਕਦੇ ਤੇ ਹੋਰ ਪੈਸੇ ਲਾਈ ਜਾਂਦੇ ਨੇ ਕਿਸੇ ਪਾਸੇ, ਜਹਾਜ਼ਾਂ 'ਚ ਬਾਹਰ ਜਾਈ ਜਾਂਦੇ ਨੇ। ਜਿਹੜੇ ਸਕੂਲ ਕਾਲਜ ਜੇ ਵਧੀਆ ਵੀ ਬਣਾਉਂਦੇ ਤਾਂ ਵਧੀਆ ਗੱਲ ਤੀਗੀ। ਹੁਣ ਉਹ ਕਾਲਜ ਹੈਗਾ, ਉਹ ਬੰਦ ਪਿਆ। ਉਹ ਸਾਡੇ ਪਿੰਡੋਂ ਦੇ ਮੇਰੇ ਕੋਲੇ ਵੀ ਆਉਂਦੇ ਰਹੇ ਨੇ, ਮੇਰੇ ਲਈ ਜਾਣ ਪਛਾਣ ਤੀ ਬੰਦਿਆਂ ਦੀ ਵਧੀਆ, ਮੈਨੂੰ ਕਹਿੰਦੇ ਵੀ ਸਾਡਾ ਚਲਵਾਓ। ਮੈਂ ਹੁਣ ਇਹਨਾਂ ਨੇ ਚਲਾਉਣਾ, ਆਪਾਂ ਸਰਕਾਰ ਬਣਾਤੀ। ਇਹਨਾਂ ਨੂੰ ਕਿਹਾ, ਚੀਮਾ ਸਾਹਿਬ ਨੂੰ ਵੀ ਬੇਨਤੀ ਕਰੀ ਵੀ ਚੱਲ ਉਹਨੂੰ ਚਲਾ ਦਿਓ ਜੀ ਤੁਸੀਂ, ਵੀ ਇੰਜੀਨੀਅਰ ਤਾਂ ਲੋਕ ਬਣ ਜਾਣ। ਉਹ ਇੰਜੀਨੀਅਰ ਕਾਲਜ ਹੀ ਬੰਦ ਕਰ ਰੱਖਿਆ ਜੀ। ਨਵਾਂ ਕਿੱਥੋਂ, ਨਵੀਂ ਪੜ੍ਹਾਈ ਤਿਆਰ ਕਿੱਥੋਂ ਹੋਊਗੀ ਜਦੋਂ ਉਹਨੂੰ ਨਹੀਂ ਚਲਾ ਸਕਦੇ ਆਪਾਂ? ਹੁਣ ਉੱਥੇ ਲਾ ਲਓ ਵੀ ਟੀਚਰ ਕਿੰਨੇ ਆਣਗੇ, ਸਾਰੇ ਵਿਚਾਰੇ ਬੇਰੁਜ਼ਗਾਰ ਨੇ, ਉੱਥੇ ਪੱਲੀਆਂ ਵਿਛਾਈ ਬੈਠੇ ਨੇ, ਜਾਂ ਉਹਨਾਂ ਦੀ ਬਦਲੀ ਕਰਕੇ ਕਿਤੇ ਹੋਰ ਲਾ ਲੈਂਦੇ ਉਹਨਾਂ ਨੂੰ।
ਖਜ਼ਾਨਾ ਮੰਤਰੀ ਵੀ ਤੁਹਾਡੇ ਕੋਲ ਆ, ਮੁੱਖ ਮੰਤਰੀ ਵੀ ਤੁਹਾਡੇ ਕੋਲ ਆ, ਫਿਰ ਵੀ ਪਿੰਡ ਦਾ ਵਿਕਾਸ ਨਹੀਂ ਹੋਇਆ।
ਵਿਕਾਸ ਤਾਂ ਜੀ ਹੁਣ ਆਇਆ ਨਾ, ਵਿਕਾਸ ਕਣੀ ਤਾਂ ਧਿਆਨ ਹੀ ਨਹੀਂ ਹੈਗਾ ਅਸਲ ਦੇ ਵਿੱਚ। ਜਦੋਂ ਇਹ ਚੋਣਾਂ ਜਿੱਤ ਗਏ, ਹੱਡੀ ਮੂੰਹ ਨੂੰ ਲੱਗ ਗਈ, ਦੂਜੇ ਸੂਬਿਆਂ ਕਣੀ ਭੱਜ ਲਏ, ਉਧਰ ਉਹ ਨੋਟਾ ਪਿੱਛੇ ਰਹਿ ਗਏ। ਨੋਟਾ ਅੱਗੇ ਲੰਘ ਗਈ, ਨੋਟਾਂ ਨੇ ਨਾ ਤਾਂ ਕੋਈ ਮੀਟਿੰਗ ਕੀਤਾ ਨਾ ਰੈਲੀ ਕੀਤੀ। ਇਹਨਾਂ ਨੇ ਬਥੇਰੇ ਹੈਲੀਕਾਪਟਰ ਟੱਕਰੇ, ਨੋਟਾਂ ਨੇ ਹੈਲੀਕਾਪਟਰ ਵਾਲੇ ਨਹੀਂ ਰਲਣ ਦਿੱਤੇ।
ਸੁਖਪਾਲ ਸਿੰਘ ਖਹਿਰਾ ਆਏ ਹੋਏ ਨੇ, ਕਿਵੇਂ ਵੇਖਦੇ ਉਹਨਾਂ ਨੂੰ?
ਸੁਖਪਾਲ ਸਿੰਘ ਖਹਿਰਾ ਤਾਂ ਆਊਗਾ ਜੀ। ਸੁਖਪਾਲ ਸਿੰਘ ਖਹਿਰਾ ਹੁਣ ਲੁੱਚਪਣਾ ਪਹਿਲਾਂ ਖੇਡ ਗਿਆ, ਉਹ ਇਸ ਵਾਰ ਨਹੀਂ ਖੇਡਦਾ, ਇੱਥੋਂ ਬਹੁਤ ਔਖਾ ਇਸ ਵਾਰ। ਉਹਨੇ ਅਸਤੀਫਾ ਦਿੱਤਾ ਸੀ, ਉਹ ਐਲ ਓ ਪੀ ਤੋਂ ਹਟਾਤਾ ਨਾ, ਉਹਨੇ ਕਿਹਾ ਅਸਤੀਫਾ ਦਿੱਤਾ ਸੀਗਾ।
ਸੀਟ ਕੌਣ ਕੱਢੂ, ਤੁਹਾਨੂੰ ਕੀ ਲੱਗਦਾ ਸੀਟ ਕੌਣ ਕੱਢੂਗਾ ਸੰਗਰੂਰ ਤੋਂ?
ਸੀਟ ਦਾ ਜੀ ਮੌਕਾ ਦੱਸੂਗਾ, ਹਜੇ ਕੁਝ ਨਹੀਂ ਕਹਿ ਸਕਦੇ।
ਠੀਕ।